ਗੁਨਾਹ ਤੇ ਨਹੀਂ ਕਰ ਲਿਆ ਆਪਣੀ ਪਾਰਟੀ ਦੇ ਅਲੱਗ ਸੀ ਬਈ। ਆਪਾਂ ਕੋਈ ਅੱਜ ਤੱਕ ਇਹਨਾਂ ਦੀਆਂ ਫਾਈਲਾਂ ਰੋਕੀਆਂ ਨਹੀਂ।
ਵੀ ਰਸੂਲਪੁਰ ਵਾਲੇ ਬਾਹਰ ਹੋ ਜਾਓ, ਉਹਨਾਂ ਦੇ ਆਹ ਗੱਲ ਆਖੀ ਜੇ ਵੀ ਫਾਈਲਾਂ
ਵੀ ਤੁਹਾਡੀ ਫਾਈਲ ਨਹੀਂ ਰਹਿ- ਰੱਖਣੀ ਅਸੀਂ ਬਾਹਰ। ਉੱਤੇ ਪੰਜਾਹ ਮੁੰਡੇ ਨੇ ਤ੍ਰਿਪੜੀ ਵਾਲੇ ਫੜ ਫੜ ਕੇ ਬਾਹਰੋਂ ਕੱਢੀ ਜਾਂਦੇ ਨੇ, ਜਿਹੜੇ ਨਾਲ ਜਿਹਦੇ ਨਾਲ ਉਹਨਾਂ ਦੀ ਨਹੀਂ ਬਣਦੀ ਹੈਗੀ।
ਦੇਖੋ, ਬਿਲਕੁਲ ਸਦਰ ਥਾਣੇ ਦੇ ਨਾਲ ਪਿੰਡ ਚੌਰਾ ਪੈਂਦਾ। ਉਸ ਪਿੰਡ ਦੇ ਲੋਕ ਆਪਣਾ ਅਧਿਕਾਰ ਇੱਥੇ ਲੈ ਕੇ ਆਏ ਸੀਗੇ, ਆਪਣੀਆਂ ਪੰਚਾਇਤੀ ਇਲੈਕਸ਼ਨਾਂ ਵਾਸਤੇ ਫਾਈਲਾਂ ਜਮ੍ਹਾਂ ਕਰਾਉਣ ਆਏ ਸੀਗੇ, ਪਰ ਉਹਨਾਂ ਦੀਆਂ ਫਾਈਲਾਂ ਅਣਅਧਿਕਾਰਤ ਲੋਕ ਜਿਹੜੇ ਪੁਲਿਸ ਦੀ ਸ਼ਹਿ ਦੇ ਉੱਤੇ ਉੱਥੇ ਖੜੇ ਨੇ, ਉਹਨਾਂ ਦੀਆਂ ਫਾਈਲਾਂ ਉਹਨਾਂ ਦੇ ਹੱਥਾਂ 'ਚੋਂ ਖੋਹ ਖੋਹ ਕੇ ਫਾੜੀਆਂ। ਹੁਣ ਕਹਿੰਦਾ ਨਾ ਪਿੰਡ 'ਚ ਸਹਿਮਤੀ ਹੋ ਗਈ।
ਸਾਹਿਬ ਨਾਲ ਸੀਗੇ।
ਚੌਰੇ ਦੀਆਂ ਇਹਨਾਂ ਨੇ ਸੱਤ ਫਾਈਲਾਂ ਪਾੜੀਆਂ ਜੀ, ਇਹ ਸਾਡੀਆਂ ਇਹਨਾਂ ਨੇ।
DC ਸਾਹਿਬ ਨਾਲ ਸੀਗੇ, ਐਸਐਚਓ ਨਾਲ ਸੀਗਾ, ਪੁਲਿਸ ਦੀ ਮਿਲੀ ਭੁਗਤ ਨਾਲ ਪਾੜੀਆਂ ਗਈਆਂ।
ਪਿੰਡ ਚੌਰੇ ਦੀਆਂ, ਪਿੰਡ ਮੁਹੱਬਤਪੁਰ ਦੀਆਂ, ਪਿੰਡ ਨੂਰ ਖੇੜਿਆਂ ਦੀਆਂ, ਆ ਜਿਹੜੀਆਂ ਬਾਕੀ ਪਿੰਡਾਂ ਦੀਆਂ ਵੀ ਮੈਂ ਜਾ ਕੇ ਉੱਥੇ ਜਮ੍ਹਾਂ ਕਰਾ ਕੇ ਆਇਆ।
ਇਹ ਧੱਕਾ। ਪਠਾਨ ਮਾਜਰਾ ਸਾਹਿਬ ਦੇ ਗੁੰਡੇ ਆਏ ਹੋਏ ਨੇ ਅੰਦਰ ਮੁੰਡੇ, ਸਾਡੇ ਸਰਪੰਚ ਨੂੰ ਹੱਥ ਪਾਇਆ, ਸਰਪੰਚ ਨੂੰ, ਕੈਂਡੀਡੇਟ ਨੂੰ ਸਾਡੇ ਨੂੰ।
ਵਕੀਲ ਨੂੰ ਧੱਕਾ ਮਾਰ ਕੇ ਉਹ ਗਿਆ।
ਵਕੀਲ ਨੂੰ ਧੱਕਾ ਮਾਰ ਕੇ ਸੱਤ ਫਾਈਲਾਂ ਲੈ ਕੇ ਖੋਹ ਕੇ ਪਾੜੀਆਂ।
ਵਕੀਲਾਂ ਨੂੰ ਧੱਕੇ ਪੈ ਰਹੇ ਆ, ਬੀਬੀਆਂ ਨੂੰ ਧੱਕੇ ਪੈ ਰਹੇ ਆ। ਮੈਂ ਸਮਝਦਾ ਵੀ ਬਜ਼ੁਰਗਾਂ ਦੀਆਂ ਦਾੜੀਆਂ ਪੱਟੀਆਂ ਜਾ ਰਹੀਆਂ। ਇਹ ਕਿਹੋ ਜੀ ਸਰਕਾਰ ਆ? ਮੈਂ ਮੁੱਖ ਮੰਤਰੀ ਸਾਹਿਬ ਨੂੰ, ਮੈਂ ਡਿਪਟੀ ਕਮਿਸ਼ਨਰ ਪਟਿਆਲਾ ਕੋਲੇ ਚੱਲਿਆ। ਇਹ ਜਿਹੜੀਆਂ ਜਿੰਨੀਆਂ ਫਾਈਲਾਂ ਜਿੰਨੀਆਂ ਫਾਈਲਾਂ ਫਾੜੀਆਂ, ਭਾਵੇਂ ਚੌਰੇ ਦੀਆਂ, ਭਾਵੇਂ ਨੂਰਖੇੜੀ ਦੀਆਂ, ਭਾਵੇਂ ਮੁਹੱਬਤਪੁਰ ਦੀਆਂ, ਇਹ ਤਿੰਨੇ ਪਿੰਡਾਂ ਦੀਆਂ ਫਾਈਲਾਂ ਜਿਹੜੇ ਹੋਰ ਪਿੰਡਾਂ ਦੀਆਂ ਫਾੜੀਆਂ ਗਈਆਂ, ਜੇ ਇਹ ਇਹਨਾਂ ਦੇ ਦੁਬਾਰਾ ਕਾਗਜ਼ ਆਪ ਡੀਸੀ ਨੇ, ਮੁੱਖ ਮੰਤਰੀ ਨੇ ਇੰਟਰਵੀਨ ਕਰਕੇ ਨਾ ਭਰਾਏ ਤਾਂ ਅਸੀਂ ਇਹ ਸੜਕਾਂ ਜਾਮ ਕਰਾਂਗੇ।
ਨਹੀਂ ਹੋਣੀਆਂ ਚਾਹੀਦੀਆਂ।
ਸੀਐਮ ਸਾਹਿਬ, ਤੁਹਾਡੇ ਪਿੰਡ ਨੂੰ ਜਾਂਦੀਆਂ, ਤੁਹਾਡੇ ਸ਼ਹਿਰ ਨੂੰ ਜਾਂਦੀਆਂ, ਜੋ ਵੀ ਬਣ ਪਿਆ ਇਹਨਾਂ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਤੁਹਾਡੇ ਨਾਲ ਕਰਾਂਗੇ। ਮੈਂ ਡੀਸੀ ਪਟਿਆਲਾ ਨੂੰ ਵੀ ਕਹਿਣਾ, ਇਹਨਾਂ ਅਧਿਕਾਰੀਆਂ ਨੂੰ ਵੀ ਕਹਿਣਾ ਕਿ ਐਨਾ ਰਿਸ਼ਕ ਨਾ ਲਓ, ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਤੁਹਾਨੂੰ ਔਖੀਆਂ ਹੋਣਗੀਆਂ, ਕਿਸੇ ਨੇ ਤੁਹਾਡੀ ਸਾਰ ਨਹੀਂ ਲੈਣੀ ਬਾਅਦ ਵਿੱਚ।